ਅ, ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਦੇਵ ਸਿੰਘ ਹੈ।
ਅ, ਸਰ, ਹੁਣੇ ਹੁਣੇ ਜਿਹੜੇ ਹੁਕਮ ਹੋਏ ਨੇ C M ਭਗਵੰਤ ਮਾਨ ਨੇ, ਉਹਦੀ ਲਿਸਟ ਵੀ ਤੁਹਾਡਾ ਨਾਮ ਆਇਆ ਜੀ?
ਹਾਂਜੀ, ਅਹ ਮਾਨ ਸਾਹਿਬ ਨੇ ਆਪਣੇ ਸੀਆਰਓ ਸਾਹਿਬ ਗਏ ਹੋਏ ਆ, ਸਟ੍ਰਾਈਕ ਤੇ ਚਲੇ ਗਏ।
ਹਾਂਜੀ।
ਉਹਨਾਂ ਦੀ ਜਗ੍ਹਾ ਨਵੇਂ ਬੰਦਿਆਂ ਦੇ ਜਿਹੜੇ ਆਰਡਰ ਕੀਤੇ ਆ ਵੀ ਤਾਂ ਕਿ ਲੋਕਾਂ ਨੂੰ ਰਜਿਸਟਰੀ ਕਰਾਉਣ ਦੀ ਕੋਈ ਦਿੱਕਤ ਨਾ ਆਵੇ।
ਅੱਛਾ, ਮਾਜਰੀ ਤਹਿਸੀਲ ਦੇ ਵਿੱਚ ਕਾਫੀ ਲੋਕ ਅ, ਕ- ਹੜਤਾਲ ਦੇ ਕਾਰਨ ਖੱਜਲ ਖੁਆਰ ਹੋ ਰਹੇ ਸੀ, ਤਾਂ ਹੁਣ ਮੁਸ਼ਕਲ ਹੱਲ ਹੋ ਜਾਏਗੀ ਜਿਹੜੀ ਮੁਸ਼ਕਲ ਆ ਰਹੀ ਸੀ?
ਹਾਂਜੀ ਹਾਂ, ਪਬਲਿਕ ਦੇ ਜਿਹੜੇ ਹੈਗੀਆਂ ਉਹ ਜੋ ਵੀ ਹੈ ਕੰਮ ਹੈਗੇ ਉਹ ਹੋਣਗੇ।
ਹੂੰ।
ਰਜਿਸਟ੍ਰੇਸ਼ਨ ਦੇ ਸੰਬੰਧ ਜੋ ਕੰਮ ਹੈਗਾ।
ਕਿੰਨੀ ਦੇਰ ਪਹਿਲਾਂ ਹੁਕਮ ਆਇਆ ਜੀ ਤੁਹਾਨੂੰ ਇਹ?
ਮੈਨੂੰ ਅੱਜ ਹੀ ਹੁਕਮ ਮਿਲੇ ਜੀ।
ਅੱਛਾ ਜੀ, ਪਹਿਲਾਂ ਕਿੱਥੇ ਸੀ ਆਪਣੀ ਜੁਆਇਨਿੰਗ?
ਮੈਂ ਆਪਣੇ ਡੀਸੀ ਦਫ਼ਤਰ।
ਡੀਸੀ ਦਫ਼ਤਰ ਸੀ।
ਰੀਡਰ ਟੂ ਏਡੀਸੀ ਦਾ ਕੰਮ ਕਰਦਾ ਜੀ।
ਹਾਂਜੀ।
ਹਾਂਜੀ।
ਅੱਛਾ, ਜਿਸ ਤਰ੍ਹਾਂ ਕਈ ਲੋਕ ਕਹਿੰਦੇ ਨੇ ਕਿ ਸ- ਸਵੇਰੇ ਜਿਸ ਤਰ੍ਹਾਂ ਨੌਂ ਵਜੇ ਜਿਹੜੇ ਤਹਿਸੀਲਦਾਰ ਸਾਹਿਬ ਆਉਂਦੇ ਨੇ, ਪੰਜ ਵਜੇ ਤੱਕ ਡਿਊਟੀ ਕਰਦੇ ਨੇ, ਇਸ ਤਰੀਕੇ ਦੀ ਹੋਵੇ ਕੰਮ ਜੀ ਪੂਰਾ?
ਹਾਂਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਕੰਮ ਜਿਵੇਂ ਸਰਕਾਰ ਕਹੂਗੀ ਉੱਦਾਂ ਕਰਾਂਗੇ ਜੀ।
ਹੂੰ ਅੱਛਾ, ਬਾਕੀ ਜਿਹੜੇ ਤਹਿਸੀਲਦਾਰ ਨੇ ਹੜਤਾਲ ਤੇ ਨੇ, ਯੂਨੀਅਨ ਜਿਹੜੀ ਪੂਰੀ ਹੜਤਾਲ ਤੇ ਹੈ, ਪਰ ਦੂਜੇ ਪਾਸੇ ਯੂਨੀਅਨ ਨਾਲ ਤਾਂ ਨਹੀਂ ਤੁਹਾਡੀ ਗੱਲਬਾਤ ਹੋਈ ਕੋਈ?
ਨਹੀਂ, ਉਹਨਾਂ ਦਾ ਸਰਕਾਰ ਨੇ ਉਹਨਾਂ ਨੂੰ ਕਿਹਾ ਹੈਗਾ ਵੀ ਤੁਸੀਂ ਡਿਊਟੀਆਂ ਤੇ ਆ ਜਾਓ।
ਹਾਂਜੀ।
ਜੇਕਰ ਵਾਪਸ ਆ ਜਾਂਦੇ ਆ, ਠੀਕ ਹੈ ਜੀ।
ਇਹ ਤੁਸੀਂ ਅੱਜ ਤੋਂ ਜੁਆਇਨ ਕਰ ਲਿਆ?
ਹਾਂਜੀ, ਮੈਂ join ਕੀਤਾ।
ਹੁਣ ਤੋਂ ਕੰਮ ਸ਼ੁਰੂ ਹੋ ਜਾਏਗਾ ਤੁਹਾਡਾ?
ਹੁਣ ਤੇ ਹੁਣ ਤੇ ਕੰਮ ਸ਼ੁਰੂ ਹੋ ਗਿਆ ਜੀ।
ਠੀਕ ਹੈ। ਅੱਛਾ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ ਕਿ ਜਿਹੜੇ ਲੋਕਾਂ ਨੂੰ ਪ- ਇਹ ਲੱਗਦਾ ਕਿ ਹੜਤਾਲ ਹੈ ਪਰ ਹੁਣ ਤੁਸੀਂ ਆ ਗਏ ਹੋ, ਤਾਂ ਕੀ ਕਹੋਗੇ ਤੁਸੀਂ?
ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਆਪਣਾ ਜਿਹੜਾ ਕੰਮ ਹੈ, ਅਹ ਸਾਰਾ ਕੰਮ ਜੋ ਹੋਊਗਾ ਤੁਹਾਡਾ ਹੋਏਗਾ।
ਹਾਂਜੀ। ਹਾਂਜੀ।
ਬਿਨਾਂ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ, ਜੋ ਸਰਕਾਰੀ ਫੀਸਾਂ ਹੈਗੀਆਂ ਉਹ ਦੇ ਕੇ ਜੋ ਸਰ- ਸਰ- ਤੁਹਾਡਾ ਕੰਮ ਹੈ, ਜਾਇਜ਼ ਕੰਮ ਜਿਹੜੇ ਹੈਗੇ ਸਾਰੇ ਹੋਣਗੇ।
ਠੀਕ ਹੈ ਜੀ।